ਛੱਬੀ ਗਿਆਰਾਂ ਅੱਤਵਾਦੀ ਹਮਲੇ ਦੇ ਮਾਸਟਰਮਾਈਂਡ ਹਾਫਿਜ਼ ਸਈਦ ਦਾ ਪੁੱਤਰ ਤਲਹਾ ਸਈਦ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਖਿਲਾਫ ਚੋਣ ਲੜੇਗਾ। ਲਾਹੌਰ ਦੇ ਐਨ ਏ ਇੱਕ ਸੌ ਬਾਈ ਚੋਣ ਖੇਤਰ ਤੋਂ ਆਪਣੀ ਨਾਮਜ਼ਦਗੀ ਦਾਖਲ ਕੀਤੀ ਹੈ ਅਤੇ ਉਸੇ ਸੀਟ ਤੋਂ ਇਮਰਾਨ ਖਾਨ ਨੇ ਨਾਮਜ਼ਦਗੀ ਭਰੀ ਹੈ। ਪਾਕਿਸਤਾਨ ਦੇ ਵਿੱਚ ਅਗਲੇ ਸਾਲ ਅੱਠ ਫਰਵਰੀ ਨੂੰ ਹੋਣ ਵਾਲੀ ਚੋਣ ਦੇ ਵਿੱਚ ਪਾਕਿਸਤਾਨ ਮਰਕਾਜ਼ੀ ਮੁਸਲਿਮ ਲੀਗ ਪੀ ਐਮ ਐਮ ਐਲ ਦੇ ਵੱਲੋਂ ਉਮੀਦਵਾਰ ਉਤਾਰੇ ਗਏ ਨੇ ਅਤੇ ਇਸ ਪਾਰਟੀ ਦਾ ਗਠਨ ਹਾਫਿਜ਼ ਸਈਦ ਵੱਲੋਂ ਕੀਤਾ ਗਿਆ। ਇਸ ਦਾ ਚੋਣ ਨਿਸ਼ਾਨ ਕੁਰਸੀ ਹੈ। ਪਾਕਿਸਤਾਨ ਮਰਕਾਜ਼ੀ ਮੁਸਲਿਮ ਲੀਗ ਦੇ ਮੁਖੀ ਖਾਲਿਦ ਮਸੂਦ ਸਿੰਧੂ ਨੇ ਇੱਕ ਵੀਡੀਓ ਮੈਸੇਜ ਜਾਰੀ ਕੀਤਾ ਹੈ। ਇਸ ਵਿੱਚ ਉਸਨੇ ਕਿਹਾ ਹੈ ਕਿ ਪੀ ਐਮ ਐਮ ਐਲ ਵਧੇਰੇ ਸੀਟਾਂ ਤੇ ਚੋਣ ਲੜ ਰਹੀ ਹੈ। ਸਾਡਾ ਮੰਤਵ ਦੇਸ਼ ਚੋਂ ਭ੍ਰਿਸ਼ਟਾਚਾਰੀ ਦੇ ਲਈ ਸੱਤਾ ਤੇ ਕਾਬਜ਼ ਹੋਣਾ ਨਹੀਂ, ਬਲਕਿ ਪਾਕਿਸਤਾਨ ਨੂੰ ਇਸਲਾਮਿਕ ਵੈਲਫੇਅਰ ਬਣਾਉਣਾ ਹੈ। ਸਿੰਧੂ ਲਾਹੌਰ ਦੇ ਐਨ ਏ ਇੱਕ ਸੌ ਤੀਹ ਚੋਣ ਖੇਤਰ ਤੋਂ ਉਮੀਦਵਾਰ ਹਨ ਅਤੇ ਉਹ ਪਾਕਿਸਤਾਨ ਮੁਸਲਿਮ ਲੀਗ ਨਵਾਜ਼ ਦੇ ਮੁਖੀ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੇ ਖਿਲਾਫ ਚੋਣ ਲੜੇਗਾ। ਹਾਲਾਂਕਿ ਸਿੰਧੂ ਨੇ ਦਾਅਵਾ ਕੀਤਾ ਹੈ ਕਿ ਪਾਰਟੀ ਦਾ ਹਾਫਿਜ਼ ਸਈਦ ਦੇ ਨਾਲ ਕੋਈ ਸੰਬੰਧ ਨਹੀਂ ਹੈ ਤੇ ਨਾ ਹੀ ਉਸ ਦਾ ਕਿਸੇ ਤਰ੍ਹਾਂ ਦਾ ਸਮਰਥਨ ਮਿਲਿਆ ਹੈ। ਹੈਰਾਨੀਜਨਕ ਇਹ ਹੈ ਕਿ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਿਲੀ ਮੁਸਲਿਮ ਲੀਗ ਪਾਬੰਦੀਸ਼ੁਦਾ ਸਮੂਹ ਜਮਾਤ ਉਦ ਦਾਵਾ ਦਾ ਸਿਆਸੀ ਚਿਹਰਾ ਵੀ ਸੀ। ਇਸ ਵੱਲੋਂ ਲਗਭਗ ਸਾਰੀਆਂ ਸੀਟਾਂ ਤੇ ਉਮੀਦਵਾਰਾਂ ਨੂੰ ਉਤਾਰਿਆ ਗਿਆ ਸੀ। ਖਾਸ ਕਰਕੇ Punjab ਸੂਬੇ ਦੇ ਵਿੱਚ ਇਸ ਵੱਲੋਂ ਜਿੱਤ ਹਾਸਲ ਕਰਨ ਦੇ ਲਈ ਪੂਰਾ ਜ਼ੋਰ ਲਾਇਆ ਗਿਆ ਹੈ, ਪਰ ਇਹ ਇੱਕ ਵੀ ਸੀਟ ਨਹੀਂ ਜਿੱਤ ਸਕੀ। ਐਮ ਐਮ ਐਲ ਤੇ ਪਾਬੰਦੀ ਦੇ ਚਲਦੇ ਸਾਲ ਦੋ ਹਜ਼ਾਰ ਚੌਵੀ ਚ ਹੋਣ ਵਾਲੀ ਚੋਣ ਦੇ ਲਈ ਪੀ ਐਮ ਐਮ ਐਲ ਪਾਰਟੀ ਦਾ ਗਠਨ ਕੀਤਾ ਗਿਆ ਹੈ।